ਨਮਸਕਾਰ, ਸਤਿ ਸ੍ਰੀ ਅਕਾਲ। ਸੰਯੁਕਤ ਕਿਸਾਨ ਮੋਰਚੇ ਅਤੇ ਇਲਾਕੇ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਅਰਨੀਵਾਲਾ ਸਬ ਤਹਿਸੀਲ ਅੱਗੇ ਸੈਂਟਰ ਸਰਕਾਰ ਵੱਲੋਂ ਖੇਤੀ ਨੀਤੀ ਦੇ ਖਰੜੇ ਦੀਆਂ ਕਾਪੀਆਂ ਜੋ ਪੰਜਾਬ ਸਟੇਟ ਨੂੰ ਭੇਜੀਆਂ ਗਈਆਂ, ਕੀਤੀਆਂ ਅਗਨੀ ਭੇਟ, ਸਰਕਾਰ ਦੇ ਵਿਰੋਧ ਵਿੱਚ ਕੀਤਾ ਰੋਸ ਪ੍ਰਦਰਸ਼ਨ। ਨਿਸ਼ਾ ਸ਼ਰਮਾ ਦੀ ਰਿਪੋਰਟ, N S live.
ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਸਬ ਤਹਿਸੀਲ ਅਰਨੀਵਾਲਾ ਦੇ ਸਾਹਮਣੇ, ਹੱਥ ਦੇ ਵਿੱਚ ਤੁਹਾਡੇ ਇਹ ਕਾਗਜ਼ ਪਕੜੇ ਹੋਏ ਹੈ, ਇਹ ਇਹਦੇ ਬਾਰੇ ਤੁਸੀਂ ਕੁਝ ਦੱਸੋ, ਕੀ ਕਾਰਨ ਹੈ?
ਅੱਜ ਅਸੀਂ ਜੋ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਜੋ ਸੈਂਟਰ ਸਰਕਾਰ ਨੇ ਜੋ ਨਵੀਂ ਖੇਤੀ ਪਾਲਿਸੀ ਲੈ ਕੇ ਆਏ ਆ, ਇੱਕ ਖਰੜਾ ਪੇਸ਼ ਕੀਤਾ ਜੋ ਚਾਲੀ ਪੰਨਿਆਂ ਦਾ। ਸੋ ਸਾਡੀਆਂ ਜਥੇਬੰਦੀਆਂ ਵੱਲੋਂ ਇੱਕ ਪ੍ਰੋਗਰਾਮ ਉਲੀਕਿਆ ਗਿਆ ਸੀ ਵੀ ਅਸੀਂ ਇਹ ਖਰੜਾ ਆਪਦੀਆਂ ਤਹਿਸੀਲਾਂ ਦੇ ਸਾਹਮਣੇ ਜੋ ਇੱਥੇ ਸਾੜਨਾ ਹੈ, ਜੋ ਸਾਨੂੰ ਨਾ ਮਨਜ਼ੂਰ ਹੈ ਇਹ ਖਰੜਾ, ਜੋ ਨਵੀਂ ਪਾਲਿਸੀ ਲੈ ਕੇ ਆਏ ਹਨ, ਇਹ ਨੀਤੀ ਲੈ ਕੇ ਆਏ ਨੇ, ਇਹ ਸਾਨੂੰ ਨਾ ਮਨਜ਼ੂਰ ਹੈ। ਇਸ ਕਰਕੇ ਅਸੀਂ ਇੱਥੇ ਤਹਿਸੀਲਾਂ ਦੇ ਸਾਹਮਣੇ, ਸੋ ਸਾਰੀਆਂ ਪੰਜਾਬ ਦੀਆਂ ਤਹਿਸੀਲਾਂ ਦੇ ਸਾਹਮਣੇ ਇੱਥੇ ਜਾਣੀ ਕਿ ਸਾੜਨਾ ਹੈ। ਸੋ ਅਸੀਂ ਅੱਜ ਇੱਥੇ ਅਰਨੀ ਵਾਲੇ ਇਕੱਠੇ ਹੋਏ ਹਾਂ ਐਸਕੇਐਮ ਜਥੇਬੰਦੀ ਵੱਲੋਂ, ਹੋਰ ਭਰਾਤਰੀ ਜਥੇਬੰਦੀਆਂ ਵੱਲੋਂ, ਜੋ ਅਸੀਂ ਇੱਥੇ ਅੱਜ ਇਹ ਖਰੜਾ ਸਾੜਨਾ ਜੀ। ਧੰਨਵਾਦ।
ਹਾਂਜੀ ਬਾਈ ਜੀ।
ਹਾਂਜੀ, ਅਸੀਂ ਜੀ ਆਪਣਾ ਇੱਕ ਖਰੜਾ ਸਾੜਨਾ, ਇੱਕ ਦੂਜਾ ਇਹ ਹੈ ਜੀ, ਸਾਡੀਆਂ ਸਾਰੀਆਂ ਜਥੇਬੰਦੀਆਂ ਡੱਲੇਵਾਲ ਸਾਹਿਬ ਕੋਲੇ ਗਈਆਂ ਜੀ, ਉੱਥੇ ਡੱਲੇਵਾਲ ਸਾਹਿਬ ਦਾ ਪਤਾ ਵੀ ਲੈਣਾ ਤੇ ਬਾਕੀ ਹੋਰ ਅਗਲੀ ਵੀ ਰਣਨੀਤੀ ਉਲੀਕਣੀ ਆ, ਅੱਗੇ ਕੀ ਬਣਨਾ। ਡੱਲੇਵਾਲ ਸਾਹਿਬ ਦੀ ਹਮਾਇਤ ਤੇ ਗਏ ਆ ਜੀ ਸਾਰੇ।
ਡੱਲੇਵਾਲ ਸਾਹਿਬ ਨੂੰ ਅੱਜ ਪੰਤਾਲੀਵਾਂ ਦਿਨ ਹੋ ਗਿਆ ਹੈ।
ਹਾਂਜੀ।
ਤੇ ਕੀ ਸਰਕਾਰ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਰਿਸਪੌਂਸ?
ਨਹੀਂ ਜੀ, ਕੋਈ
ਖਨੌਰੀ ਬਾਰਡਰ ਤੇ ਬੈਠੇ ਆ, ਉੱਥੋਂ ਦੇ ਹਾਲਾਤ ਬਾਰੇ ਦੱਸੋ।
ਨਹੀਂ ਜੀ, ਕੋਈ ਰਿਸਪੌਂਸ ਨਹੀਂ ਆਇਆਗਾ। ਵੈਸੇ ਇਕੱਠ ਬਹੁਤ ਹੋ ਰਿਹਾ, ਹੁਣ ਜਥੇਬੰਦੀਆਂ ਸਾਰੀਆਂ ਇੱਕ ਹੋ ਗਈਆਂ, ਇਕੱਠ ਬਹੁਤ ਹੋ ਰਿਹਾ। ਅੱਜ ਵੀ ਸਾਰੀਆਂ ਜਥੇਬੰਦੀਆਂ ਗਈਆਂ ਉੱਥੇ, ਹੋਰ ਥੋੜੇ ਦਿਨਾਂ 'ਚ ਅਸੀਂ ਵੀ ਜਾ ਰਹੇ ਹਾਂ ਇੱਕ ਦੋ ਦਿਨਾਂ 'ਚ ਉੱਥੇ ਆਪਦੀਆਂ ਟਰਾਲੀਆਂ ਲੈ ਕੇ ਜੀ।
ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜਾ ਡੱਲੇਵਾਲ ਸਾਹਿਬ ਦਾ ਹੋ ਰਿਹਾ ਉੱਥੇ
ਪ੍ਰੋਟੈਸਟ
ਇਹ ਖਨੌਰੀ ਬਾਰਡਰ ਦੇ ਉੱਤੇ, ਉਹਦੇ ਬਾਰੇ ਤੇ ਕੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਊਗਾ?
ਆਉਣ ਵਾਲੇ ਸਮੇਂ 'ਚ ਇਹੀ ਹੈ ਜੀ, ਸਾਡੀ ਕੋਸ਼ਿਸ਼ ਤਾਂ ਵੀ ਸਰਕਾਰਾਂ ਅੱਗੇ ਗੁਹਾਰ ਲਾਈਏ ਵੀ ਇਹ ਡੱਲੇਵਾਲ ਸਾਹਿਬ ਦਾ ਮਰਨ ਵਰਤ ਛਡਾਉਣ ਤੇ ਡੱਲੇਵਾਲ ਸਾਹਿਬ ਨੂੰ ਬਚਾਉਣ ਦੀ ਕੋਸ਼ਿਸ਼ ਕਰੀਏ।
ਤੁਹਾਨੂੰ ਲੱਗਦਾ ਹੈ ਕਿ ਅੱਗੋਂ ਕੋਈ ਰਿਸਪੌਂਸ ਮਿਲੇਗਾ?
ਰਿਸਪੌਂਸ ਚਲੋ ਬੋਲੋ।
ਤੁਹਾਡਾ ਚੱਲ ਰਿਹਾ ਹੈ।
ਹਾਂਜੀ, ਅਸੀਂ ਅੱਗੇ ਵੀ ਸਾਢੇ ਸੱਤ ਸੌ ਕਿਸਾਨਾਂ ਦੀਆਂ ਸ਼ਹੀਦੀਆਂ ਦੇ ਕੇ ਉੱਥੇ ਦਿੱਲੀ ਬਾਰਡਰਾਂ ਤੋਂ ਆਪਦੇ ਮੋਰਚੇ ਜਿੱਤ ਕੇ ਲਿਆਏ ਸੀ। ਸੋ ਉਹਨਾਂ ਨੇ ਹੁਣ ਫੇਰ ਕਿਸੇ ਨਵੇਂ ਰੂਪ 'ਚ ਸਾਨੂੰ ਇਹ ਨਵੀਂ ਖੇਤੀ ਪਾਲਿਸੀ ਲਿਆ ਕੇ ਦਿੱਤੀ ਹੈ। ਸੋ ਜਿਵੇਂ ਅਸੀਂ ਪਹਿਲਾਂ ਆਪਦਾ ਦਬਾਅ ਪਾ ਕੇ ਇੱਥੇ ਅਹ, ਆਪਦੇ ਕਾਨੂੰਨ ਵਾਪਸ ਕਰਾਏ ਸੀਗੇ ਮੋਦੀ ਸਰਕਾਰ ਤੋਂ, ਹੁਣ ਫੇਰ ਅਸੀਂ ਆਪਦੀਆਂ ਜਾਣੀ ਕਿ ਸ- ਸੰਘਰਸ਼ ਲੜ ਕੇ ਤੇ ਸੈਂਟਰ ਦੇ ਧੌਣ ਤੇ ਗੋਡਾ ਰੱਖ ਕੇ ਜੋ ਸਾਡੇ ਡੱਲੇਵਾਲ ਦੀ ਸਾਹਿਬ ਦੀਆਂ ਮੰਗਾਂ, ਜੋ ਸਾਡੀਆਂ ਸਾਂਝੀਆਂ ਮੰਗਾਂ ਹਨ, ਉਹ ਅਸੀਂ ਜ਼ਰੂਰ ਵਾਪਸ ਕਰਾਵਾਂਗੇ। ਧੰਨਵਾਦ।
ਜਿੰਦਾਬਾਦ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਰੇ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਇਹ ਸਰਕਾਰਾਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੈਂ ਤਾਂ ਕभी ਵੀ ਲਿਆ ਸੀ।
ਕੋਈ ਵੀ ਆਰਾਮ ਨਾਲ ਇੱਕ ਇੱਕ ਗਾਣਾ ਕਰੀ ਆਇਆ ਜੀ। ਬਣਾਈ ਜਾਂ ਮੂਵੀ ਬਣੀ?
ਆਜੋ ਪ੍ਰਧਾਨ ਜੀ, ਇੱਕ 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 ਲਾਓ, ਇੱਕ ਇੱਕ।
ਚੱਲ ਕੋਈ ਕੋਈ ਗੱਲ। ਹਾਂ ਹਾਂ, ਕੋਈ ਨਹੀਂ, ਫੜਨ ਦੇ, ਫੜਨ ਦੇ ਕਰੀ। ਹਾਂ ਹਾਂ।
ਮੋਦੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਸਰਕਾਰਾਂ ਕਰਦੀਆਂ ਕੀ?
ਹੇਰਾ ਫੇਰੀ ਚਾਰ ਸੌ ਵੀਹ।
ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਇੱਕ
ਜਿੰਦਾਬਾਦ, ਜਿੰਦਾਬਾਦ।
ਜਿੰਦਾਬਾਦ। ਡੱਲੇਵਾਲ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ,
ਡੱਲੇਵਾਲ ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਆਪਣੀਆਂ ਹੱਕੀ ਮੰਗਾਂ
ਪੂਰੀਆਂ ਕਰਾਂਗੇ,
ਬਣਾ ਕੇ ਰਹਾਂਗੇ।
ਦੁਬਾਰਾ ਫਿਰ ਬੋਲਣਾ। ਪ੍ਰਧਾਨ ਜੀ। ਫੜ ਲਓ। ਦੇਖੀ। ਹਾਂ ਜਾ ਚਲਾਈ ਹੱਥ ਹੀ ਫੜ ਲਓ।
ਚੱਲ।